ਇੱਕ ਨੂੰ ਤਾਂ ਬੰਨਿਓ ਨੀਵੀਂ ਖੁਰਨੀ ਤੇ ਤੇ ਇੱਕ ਨੂੰ ਪੂਰੀ ਉੱਚੀ ਖੁਰਨੀ ਤੇ। ਤੇ ਜਿੱਦੇ ਉਹਨਾਂ ਨੇ ਸੂਣਾ, ਉਹਦਾ ਲੇਵਾ ਦੇਖੋ ਤੁਸੀਂ ਬਾਈ, ਕਿਹੜੀ ਦਾ ਸਿਰਾ ਬਣਦਾ, ਕਿਹੜੀ ਦਾ ਪਿੱਛੇ ਨੂੰ ਲੇਵਾ ਆਉਂਦਾ। ਕੀ ਹਾਲ ਆ ਦੋਸਤੋ? ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਸਵਾਗਤ ਹੈ ਜੀ Ronak dairy farm ਤੇ। ਬਾਈ ਜੀ, ਜਿਵੇਂ ਆਪਾਂ ਕੱਲ ਪਰਸੋਂ ਵੀਡੀਓ ਪਾਈ ਸੀ ਆਪਣੇ ਫਾਰਮ ਦੀ, ਬਹੁਤ ਭਰਾਵਾਂ ਨੇ ਦੇਖੀ, ਬੜੇ ਫੋਨ ਆਏ ਬਾਈ ਵੀ ਕਿਵੇਂ ਕਿੱਥੋਂ ਛੱਤ ਤੇ ਸਾਰਾ ਸਿਸਟਮ ਦੱਸਿਆ ਸੀ ਉਹ ਚ ਆਪਾਂ, ਤੇ ਬਹੁਤ ਭਰਾ ਕਹਿੰਦੇ ਬਹੁਤ ਘੈਂਟ ਚੀਜ਼ ਬਣੀ ਆ। ਤੇ ਅੱਜ ਜਿਹੜੀ ਮੇਨ ਗੱਲ ਆ, ਖੁਰਨੀਆਂ ਬਣਾਉਣੀਆਂ ਆਪਾਂ ਜਿਵੇਂ ਫਾਰਮ ਦੇ ਵਿੱਚ ਹਨਾ, ਵੀ ਕਿੰਨੀਆਂ ਉੱਚੀਆਂ ਰੱਖਣੀਆਂ ਚਾਹੀਦੀਆਂ ਵੱਡੀਆਂ ਮੱਝਾਂ ਵਾਸਤੇ, ਦੁੱਧ ਵਾਲਿਆਂ ਪਸ਼ੂਆਂ ਵਾਸਤੇ ਤੇ ਛੋਟੇ ਕਟਰੂਆਂ ਵਾਸਤੇ ਕਿੰਨੀ ਖੁਰਨੀ ਦੀ ਹਾਈਟ ਹੋਣੀ ਚਾਹੀਦੀ ਆ। ਜਿੱਥੋਂ ਤੱਕ ਬਈ ਆਪਾਂ ਪਸ਼ੂ ਰੱਖਦੇ ਆ, ਹਿਸਾਬ ਜਾ ਆਇਆ ਤੇ ਸੁਣਿਆ ਚੰਗੇ ਸਿਆਣੇ ਬੰਦਿਆਂ ਤੋਂ ਵੀ ਤੇ ਰਿਜ਼ਲਟ ਵੀ ਮਿਲਿਆ ਖੁਰਨੀਆਂ ਦੇ। ਜਿਹੜੀ ਬਾਈ ਖੁਰਨੀ ਦੀ ਉਚਾਈ ਰੱਖਣੀ ਆ ਤੁਸੀਂ ਫਰਸ਼ ਤੋਂ ਜਿਵੇਂ ਲੈ ਕੇ ਦੋਸਤੋ ਦੋ ਫੁੱਟ ਤੋਂ ਲੈ ਕੇ ਸਵਾ ਦੋ ਫੁੱਟ ਲਾਸਟ ਆ, ਸਵਾ ਦੋ ਫੁੱਟ ਲਾਸਟ ਆ ਖੁਰਨੀ ਦੀ ਜਮਾ ਸਹੀ ਉਚਾਈ ਆ। ਇਹ ਤੋਂ ਜ਼ਿਆਦਾ ਉੱਚੀਆਂ ਨਾ ਕਰਿਓ ਦੁੱਧ ਵਾਲੀਆਂ ਮੱਝਾਂ ਨੂੰ ਖੁਰਨੀਆਂ। ਤੇ ਵਿੱਚੋਂ ਬਾਈ ਜੀ ਐਂ ਚੌਰਸ ਨਹੀਂ ਰੱਖਣੀਆਂ ਤੁਸੀਂ, ਜਿਵੇਂ ਕੰਧ ਨਾਲ ਵੀ ਸੀਮੈਂਟ ਲਾ ਕੇ ਉਹਨੂੰ ਚਪਟਾ ਜਾਂ ਗੋਲ ਜਿਹਾ ਬਣਾ ਸਕਿਓ ਵੀ ਉਹਦੇ 'ਚ ਫੀਡ ਫੂਡ ਨਾ ਜੰਮੇ ਤੇ ਉੱਲੀ ਨਾ ਪਵੇ। ਠੀਕ ਆ ਵੀਰੇ, ਇਹ ਤਾਂ ਹੋ ਗਈ ਜਿਵੇਂ ਵੱਡੀਆਂ ਮੱਝਾਂ ਵਾਲੀਆਂ ਖੁਰਨੀਆਂ ਦੀ ਗੱਲ। ਤੇ ਜਿਵੇਂ ਹੁਣ ਇੱਧਰ ਆ ਛੋਟੇ ਬੱਚਿਆਂ ਦੀ ਖੁਰਨੀ ਆ, ਆ ਛੋਟੀ ਖੁਰਨੀ ਆ, ਜਿਵੇਂ ਇਸ਼ਾਰਾ ਤੁਸੀਂ ਸਮਝਦੇ ਹੋਵੋਗੇ। ਛੋਟੇ ਬੱਚਿਆਂ ਦੀ ਖੁਰਨੀ ਜਿਹੜੀ ਰੱਖਣੀ ਆ ਪੌਣੇ ਇੱਕ ਦੋ ਫੁੱਟ ਤੋਂ ਲੈ ਕੇ ਲਾਸਟ ਦੋ ਫੁੱਟ ਉੱਚੀ ਰੱਖਣੀ ਆ ਬਾਈ। ਵਿੱਚ ਹੀ ਫਰਸ਼ ਸਾਰਾ ਕੁਝ ਆ ਜਾਂਦਾ, ਦੋ ਫੁੱਟ ਲਾਸਟ ਉੱਚੀ ਰੱਖਣੀ ਆ ਪੌਣੇ ਦੋ ਤੋਂ। ਤੇ ਜਿੰਨਾ ਇੱਕ ਗਾਰੰਟੀ ਲੈਣਾ ਮੈਂ, ਇੱਕ ਪਾਸੇ ਤੁਸੀਂ ਦੋ ਕੱਟੀਆਂ ਰੱਖ ਲਿਓ ਇੱਕੋ ਜਿਹੀਆਂ, ਇੱਕ ਨੂੰ ਤਾਂ ਬੰਨਿਓ ਨੀਵੀਂ ਖੁਰਨੀ ਤੇ ਤੇ ਇੱਕ ਨੂੰ ਪੂਰੀ ਉੱਚੀ ਖੁਰਨੀ ਤੇ। ਤੇ ਜਿੱਦੇ ਉਹਨਾਂ ਨੇ ਸੂਣਾ, ਉਹਦਾ ਲੇਵਾ ਦੇਖੋ ਤੁਸੀਂ ਬਾਈ, ਕਿਹੜੀ ਦਾ ਸਿਰਾ ਬਣਦਾ, ਕਿਹੜੀ ਦਾ ਪਿੱਛੇ ਨੂੰ ਲੇਵਾ ਆਉਂਦਾ ਤੇ ਕਿਹੜੀ ਦਾ ਮੂਹਰ ਨੂੰ ਰਹਿੰਦਾ, ਤੁਹਾਨੂੰ ਆਪਣੇ ਆਪ ਰਿਜ਼ਲਟ ਸਿਰਾ ਮਿਲੂਗਾ। ਤੇ ਇੱਕ ਜਿਵੇਂ ਹੁਣ ਆ ਬਾਈ ਚਾਰੇ ਪਾਸੇ ਜੰਗਲੇ ਰੱਖਿਆ, ਵਧੀਆ ਹਵਾ ਆਉਂਦੀ ਆ, ਖੁੱਲਾ ਡੁੱਲਾ ਬਣਾਓ ਵਧੀਆ ਹਵਾਦਾਰ ਫਾਰਮ, ਹਵਾ ਕ੍ਰਾਸ ਹੋਵੇ ਤਾਂ ਪਸ਼ੂ ਵੀ ਗਰਮੀਆਂ 'ਚ ਹੁਣ ਆਰਾਮ ਨਾਲ ਬੈਠਿਆ ਕਰਨਗੇ। ਤੇ ਜਿਵੇਂ ਆ ਧੁੱਪ ਦੇਖ ਲਓ ਬਾਈ ਜੀ, ਇਸ ਤਰੀਕੇ ਨਾਲ ਪਾਓ, ਜਦੋਂ ਸਵੇਰੇ ਸਵੇਰੇ ਜਿਹੜੀ ਧੁੱਪ ਚੜ੍ਹਦਾ ਸੂਰਜ, ਫਾਰਮ ਦੇ ਵਿੱਚ ਧੁੱਪ ਪਵੇ ਵਧੀਆ, ਜਿਵੇਂ ਨਮਾਏ ਨਮੂਏ ਹੁੰਦੇ ਆ, ਆਰਾਮ ਨਾਲ ਸਾਰਾ ਫਾਰਮ ਵਧੀਆ ਸੁੱਕ ਜਾਂਦਾ, ਐ ਨੈਟ ਕਲੀਨ ਹੋ ਜਾਂਦਾ, ਕੋਈ ਕੀਟਾਣੂ ਨਹੀਂ ਰਹਿੰਦਾ, ਪਸ਼ੂ ਬਿਮਾਰੀ ਤੋਂ ਬਚੇ ਰਹਿੰਦੇ ਆ ਵੀਰੇ। ਬਾਕੀ ਦੋਸਤੋ ਫਾਰਮ ਦਾ ਮੈਂ ਦੱਸ ਹੀ ਦਿੱਤਾ ਸੀ ਕਿਵੇਂ ਛੱਤ ਦਾ ਸਮਾਨ ਬਾਈ ਆਪਣਾ। ਜਿਵੇਂ ਮੇਰਾ ਏਰੀਆ ਬਾਈ ਜੀ ਬਠਿੰਡਾ ਗਾ, ਪਿੰਡ ਮੇਰਾ ਕੋਟਭਾਰਾ ਤੇ ਜ਼ਿਲ੍ਹਾ ਆਪਾਂ ਨੂੰ ਬਠਿੰਡਾ ਦੋਸਤੋ। ਇਹ ਦੇਖ ਲਓ, ਮੈਂ ਫੇਰ ਦੁਬਾਰੇ ਕਹਿਣਾ, ਦੋ ਫੁੱਟ ਤੋਂ ਲੈ ਕੇ ਸਵਾ ਦੋ ਹਾਈਟ ਰੱਖਣੀ ਆ ਤੇ ਪਸ਼ੂ ਸਿਰਾ ਬਣਨਗੇ ਯਾਰ। ਲੇਵੇ ਲੂਵੇ ਝੋਟੀਆਂ ਦੇ ਜਮਾ ਪੂਰੇ ਘੈਂਟ। ਖੁਰਨੀ ਦਾ ਬਹੁਤ ਡਿਪੈਂਡ ਹੁੰਦਾ ਇਹ ਚੀਜ਼ਾਂ ਦੇ ਬਾਈ। ਹਰਿਆਣੇ 'ਚ ਦੇਖਿਓ ਜਮਾ ਥੱਲੋਂ ਧਰਤੀ ਨਾਲ ਲੱਗਾ ਪੰਗਾ, ਐਂ ਖੁਰਨੀਆਂ ਫੇਰ ਖਾਂਦੇ ਆ ਪਸ਼ੂ ਉਹਨਾਂ ਦੇ। ਤੇ ਕਈ ਭਰਾ ਤਾਂ ਛੋਟੇ ਕਟਰੂਆਂ ਦੀਆਂ ਐਡੀਆਂ ਐਡੀਆਂ ਖੁਰਨੀਆਂ, ਜਿਵੇਂ ਘੋੜੀਆਂ ਦੀਆਂ ਖੁਰਨੀਆਂ ਨਹੀਂ ਹੁੰਦੀਆਂ, ਐਂ ਬਣਾ ਦਿੰਦੇ ਆ ਤੇ ਉਹ ਮੂਹਰਲੀਆਂ ਲੱਤਾਂ ਹੀ ਨਹੀਂ ਲੱਗਦੀਆਂ ਉਹਨਾਂ ਦੀਆਂ, ਮਸਾਂ ਖਾਂਦੇ ਆ, ਮੂਹਰਲੀਆਂ ਲੱਤਾਂ ਨਹੀਂ ਉਹਨਾਂ ਦੀਆਂ ਲੱਗਦੀਆਂ, ਐਂ ਲੌਂਕ ਲੌਂਕ ਕੇ ਅੱਗੇ ਇਹਦੀਆਂ ਲੱਤਾਂ ਸਿੱਧੀਆਂ ਹੋ ਜਾਣਗੀਆਂ, ਕੱਦ ਵੱਧ ਜੂ। ਉਹ ਤਾਂ ਜਿੰਨਾ ਕਰਨਾ ਫੀਡ ਦਾਣਾ ਸਹੀ ਰੱਖੋ, ਕੱਦ ਆਟੋਮੈਟਿਕ ਹੀ ਪਸ਼ੂ ਨੇ ਵਧੀਆ ਕਰ ਲੈਣਾ। ਬਾਕੀ ਵੀਰ ਬਣੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਆਪਾਂ ਛੋਟੀਆਂ ਛੋਟੀਆਂ ਨੌਲੇਜ ਦੀਆਂ ਗੱਲਾਂ ਤੁਹਾਡੇ ਭਰਾਵਾਂ ਵਾਸਤੇ ਲੈ ਕੇ ਆਉਂਦੇ ਰਹਿੰਦੇ ਹਾਂ। ਸਾਰੇ ਵੀਰਾਂ ਦਾ ਧੰਨਵਾਦ।